ਮੇਰਾ ਨਾਮ ਰਿਤੂ ਹੈ ਅੱਛਾ ਇਹ ਐਕਸੀਡੈਂਟ ਹੋਇਆ ਵਾ ਕਿੱਥੇ ਹੋਇਆ ਔਰ ਕਦੋਂ ਹੈ ਇਹ ਪੁਲ ਤੇ ਹੁਨੇ ਹੋਇਆ 10 15 ਮਿੰਟ ਪਹਿਲਾਂ ਹੀ ਹੋਇਆ ਵਾ ਆਪਾਂ ਆ ਰਹੇ ਸੀਗੇ ਤੇ ਅਰਜੁਨ ਸਰ ਅੱਗੇ ਸੀਗੇ ਮੈਂ ਪਿੱਛੇ ਸੀਗੀ ਉਹ ਟਰੱਕ ਬੜੀ ਚੋਰੋਤੀ ਆ ਰਿਹਾ ਸੀਗਾ ਤੇ ਉਹ ਚਲਾਰੇ ਸੀਗੇ ਤੇ ਟੱਕਰ ਵੱਜ ਗਈ ਤੇ ਨਾਲ ਹੀ ਨਾਲ ਡੇਕੇ ਐਕਸਪਾਇਰ ਹੋ ਗਏ ਨਾਲ ਦੀ ਨਾਲ ਹੀ ਇਹ ਥੱਲੇ ਆ ਗਏ ਗੱਡੀ ਦੇ ਅੱਛਾ ਠੀਕ ਆ ਤੁਹਾਡਾ ਮੋਬਾਈਲ ਆ ਜੀ ਆ ਕਿ ਚੈਨੀਆ ਤੁਹਾਡੀ ਹਾਂ ਜੀ ਉਹ ਤੇ ਕੜਾ ਵੀ ਹੋਏਗਾ ਚੁੱਲਾਈਆ ਸ਼ਾਪ ਤੇ ਤੁਸੀਂ ਲਾਇਆ ਸੀ ਆਪਣੇ ਆਪ ਹੀ ਲਾਇਆ ਕੜਾ ਨਹੀਂ ਲਾਇਆ ਤੁਸੀਂ ਰੋਕਤਾ ਨਾ ਤਾਂ ਕਿ ਕੜਾ ਨਹੀਂ ਲਾਇਆ ਕੋਈ ਨਹੀਂ ਉਹ ਤੇ ਨਾਲ ਉਹ ਤੇ ਨਾਲ ਉਹ ਗੱਲ ਕਰਦੇ ਉੱਥੇ ਬਾਅਦ ਮਿਲ ਗਏ ਜਿਹੜਾ ਸੀ ਆਹ ਭਾਈ ਕੜਾ ਰਹਿ ਗਿਆ ਬਸ ਮੈਨੂੰ ਅਸੀਂ ਕੋਈ ਹੋਰ ਨਾ ਲਉਂਦਾ ਹੋਵੇ ਇਹ ਲਾਹ ਰ ਠੀਕ ਹੈ ਬਾਈ ਮੈਂ

ਆਉ ਸੀਗੀ ਨਾ ਮੈਂ ਨਾਲ ਸੀਗੀ ਬਟ ਮੈਂ ਆਪਣੀ ਐਕਟੀਵਿਟੀ ਸੀਗੀ ਇਹਨੂੰ ਅਰਜਨ ਨੂੰ ਕੋਈ ਸਮਾਨ ਲੈਣ ਜਾਣਾ ਸੀਗਾ ਬਾਈਕ ਸਰਵਿਸ ਕਰवानी ਸੀਗੀ ਤੇ ਕਹਿੰਦਾ ਮੈਂ ਸਮਰਾਲਾ ਚੌਕ ਜਾਣਾ ਆ ਤੇ ਵੀ ਨਾਲ ਹੀ ਆ ਰਿਹਾ ਸੀਗਾ ਇਹ ਮੈਨੂੰ ਇੱਥੇ ਮਿਲ ਗਿਆ ਸੀਗਾ ਰਾਹ ਵਿੱਚ ਹੀ ਇਹ ਕੰਮ ਕੀ ਕਰਦੇ ਨੇ ਇਹ ਕੰਪਨੀ 'ਚ ਆ ਟਾਟਾ ਕੰਪਨੀ 'ਚ ਕੰਮ ਕਰਦਾ ਹੈ ਕਿੱਥੋਂ ਆ ਰਿਹਾ ਸੀ ਕਿੱਥੇ ਜਾ ਰਿਹਾ ਸੀ ਇਹ ਆਪਣੇ ਘਰੋਂ ਆ ਰਿਹਾ ਸੀਗਾ ਤੇ ਇਹ ਬਾਈਕ ਠੀਕ ਕਰवानी ਸੀਗੀ ਤੇ ਇਹਨੇ ਕੋਈ ਸਮਾਨ ਲੈਣਾ ਸੀਗਾ ਸਮਰਾਲਾ ਚੌਕ ਜਾ ਕੇ ਤੇ ਮੈਨੂੰ ਇੱਥੇ ਰਾਹ 'ਚ ਮਿਲ ਗਿਆ ਮੇਰੇ ਕੋਲ ਨੰਬਰ ਨਹੀਂ ਹੈਗਾ ਪਰਿਵਾਰ ਦਾ ਨੰਬਰ ਨਹੀਂ ਹੈਗਾ ਫੋਨ ਚੇਗਾ ਤਾਂ ਫੋਨ ਖਰਾਬ ਹੋ ਗਿਆ ਆ ਮੈਂ ਦੋਸਤ ਨੂੰ ਫੋਨ ਕੀਤਾ ਹੈ ਇਹਦੇ ਉਹਦਾ ਨੰਬਰ ਸੀਗਾ ਹਾਂਜੀ ਹਾਂਜੀ ਪਹੁੰਚ ਗਈ ਇੱਥੇ ਘੜੀ ਆ ਹਾਂਜੀ ਆ ਭਾਈ ਐਕਸੀਡੈਂਟ ਹੋਇਆ ਹੈ ਕਾਜੂਰ ਕੋਲ ਦੇ ਉੱਪਰ ਇਹ ਕਦੋਂ ਵੇਆ ਉਹ ਫਿਲ੍ਹੇ ਨਾ ਹੋਇਆ ਹੋ ਗਿਆ ਨੂੰ 20 ਮਿੰਟ ਜੀ 15 20 ਮਿੰਟ ਹੋ ਗਏ ਨੂੰ ਹੋਏ ਰੋ ਅੱਛਾ ਬੰਤੀ ਸੀਗਾ ਕਿੰਨੀ ਉਮਰ ਸੀ ਇਹ ਉਹ ਹੁਣ 23 32 ਸਾਲ 35 ਸਾਲ ਦਾ ਹੋਊਗਾ ਕਿਵੇਂ ਹੋਇਆ ਭਾਜੀ ਟਰੱਕ ਵੀ ਆ ਰਿਹਾ ਸੀ ਇਹ ਵੀ ਸਪੀਡ ਤੇ ਸੀ ਟਰੱਕ ਵਾਲਾ ਵੀ ਸਪੀਡ ਤੇ ਸੀ ਅਹੀਂ ਰੋਕ ਸਾਈਡ ਤੇ ਚਲਾਣਵੇਂ ਇੱਥੇ ਖੜੇ ਕਰ ਰਹੇ ਹਾਂ ਤਾਂ ਦੇਖਿਆ ਤਾਂ ਸਾਹਮਣੇ ਹੋਇਆ ਪਰ ਚੁੱਕਿਆਂ ਨੂੰ ਉਸ ਲਿਓ ਛੋਟੀ ਬੱਚੀ ਨਾਲ ਸੀ ਉਹ ਬੁੜਕੇ ਸਾਹ ਤੇ ਡੇਪਿਆ ਟਰੱਕ ਵਾਲੇ ਨੇ ਭਜਾਰਿਆ ਸੀ ਉਹ ਮਗਰ ਮੇਰੀ ਟੀਮ ਨੇ ਫੜ ਕੇ ਜਾ ਕੇ ਰੂਮ ਨੰਬਰ 7 ਵਾਲੇ ਕਰਤਾ ਤਾਂ ਅਸੀਂ ਟ੍ਰੈਫਿਕ ਕੰਟਰੋਲ ਕਰਦੇ ਰਹੇ ਹੁਣ ਸਾਡੀ ਫੋਰਥ ਆਈ ਹੈ ਤੇ ਉਹਨੂੰ ਦੇਖੋ ਹੈਲਮਟ ਮੈਂ ਆਪਣੇ ਸਾਹਿਬ ਕੋਲ ਜਾ ਹੋਇਆ ਤਾਂ ਹੈਲਮਟ ਨਹੀਂ ਪਾਇਆ ਭਾਜੀ ਹੈਲਮਟ ਵੀ ਨਹੀਂ ਪਾਇਆ ਪਲੱਸ ਇਹਦਾ ਟਾਇਰ ਹੀ ਉੱਪਰ ਦੀ ਲੰਘ ਗਿਆ ਔਰ ਡਿੱਗ ਗਿਆ ਹਾਂਜੀ ਬਿਲਕੁਲ ਹੁੰਦਾ ਜੀ 100% ਮੂੰਹ ਤਾਂ ਦਾ ਫਟ ਗਿਆ ਮੂੰਹ ਦੇ ਉੱਪਰ ਦੀ ਟਾਇਰ ਟਰੱਕ ਨਿਕਲਿਆ ਬਲਤਾਰ ਸਿੰਘ ਜੀ ਇੰਨੇ ਹੀ ਨਾ ਨੱਕੇ ਲੱਗੇ ਹੋਣ ਦੇ ਬਾਵਜੂਦ ਵੀ ਇਹ ਅੱਦੇ ਵਾਅ ਦਾ ਜਿਹੜਾ ਚੱਲ ਰਿਹਾ ਹਾਂਜੀ ਹਾਂਜੀ ਵਾਜਨ ਵਾਲੇ ਚੱਲਦਾ ਜਾ ਰਹੀਆਂ ਇਹਨਾਂ ਦੀ ਰੋਕਾਂ ਵਾਹ ਦੇਖੋ ਜੀ ਮੈਂ ਇੱਕ ਛੋਟਾ ਜਿਹਾ ਰੈਂਕ ਮੈਂ ਅਪੀਲ ਕਰਾਂਗਾ ਸਾਰਿਆਂ ਨੂੰ ਆਪਣੇ ਭੈਣਾ ਤੇ ਭਰਾਵਾਂ ਨੂੰ ਜਿੰਨੇ ਮੇਰੇ ਭਰਾ ਦੇਖ ਰਹੇ ਦਰਸ਼ਕ ਤੁਹਾਡੇ ਰਾਈ ਦੀ ਬਿਲਕੁਲ ਆਪਣੀ ਸਪੀਡ ਜਿਹੜੀ ਆ ਉਹ ਨਾਰਮਲ ਰੱਖੋ ਮੋਟਰਸਾਈਕਲ ਵਾਲ ਆਪਣੇ ਖੱਬੇ ਹੱਥ ਹੀ ਚੱਲੇ ਕਦੀ ਓਵਰਟੇਕ ਜਿਹੜਾ ਤੀਜੀ ਲਾਈਨ ਤੇ ਜਾ ਕੇ ਨਾ ਕਰੋ ਫੇਰ ਆਪਾਂ ਟਰੱਕ ਟਰਾਲਿਆਂ ਦੇ ਨੁਕਸ ਕਰਦੇ ਆ ਔਰ ਟਰੱਕ ਟਰਾਲਿਆਂ ਨੂੰ ਬੇਨਤੀ ਕਰੂੰਗਾ ਪੁਲ ਤੇ ਉੱਪਰ ਜਿਹੜੀ ਤੁਹਾਡੀ ਸਪੀਡ ਆ ਉਹਦੀ ਲਿਮਟ 'ਚ ਰਹੋ ਪਲੀਜ਼ ਇਸ ਤੋਂ ਉੱਪਰ ਸਪੀਡ ਨਾ ਕਰੋ ਤੁਸੀਂ ਇੱਕ ਦੂਜੇ ਨੂੰ ਕ੍ਰੋਸਿੰਗ ਨਾ ਮਾਰੋ ਪੁਲ ਤੇ ਉੱਪਰ ਖਾਸ ਕਰਕੇ ਕਿਸੇ ਨੂੰ ਕ੍ਰੋਸ ਨਾ ਕਰੋ ਆਪਣੀ ਇਸੇ ਤਰ੍ਹਾਂ ਲਾਈਨ ਦੇ ਵਿੱਚ ਗੱਡੀ ਰੱਖੋ ਆ ਹਾਰਸਾ ਸਾਹਮਣੇ ਹੋਇਆ ਮੇਰੇ ਤੋਂ ਵਾਈਟ ਨਾ ਲਓ ਸਰ ਅੱਜ ਕੱਲ ਧੁੰਦਦਾ ਵੀ ਕਹਿਰ ਹੈ